Hello everyone, welcome back to ਆਪਣੇ ਸਾਰਿਆਂ ਦਾ YouTube channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਲੋ ਜੀ, ਅੱਜ ਆਪਾਂ ਚੱਲੇ ਆਂ ਗੁਰਦੁਆਰੇ ਗੜੀ ਸਾਹਿਬ ਮੱਥਾ ਟੇਕਣ ਤੇ ਮੌਸਮ ਵੀ ਬਹੁਤ ਜ਼ਿਆਦਾ ਵਧੀਆ ਹੋਇਆ ਹੋਇਆ। ਰਾਤ ਮੀਂਹ ਆ ਗਿਆ ਸੀਗਾ। ਦੇਖੋ ਮੌਸਮ ਐਨ ਪੂਰਾ ਵਧੀਆ ਹੋਇਆ, ਦੁਬਾਰਾ ਵੀ ਮੀਂਹ ਆਉਣ ਦੀ ਤਿਆਰੀ ਹੋਈ ਪਈ ਹੈਗੀ। ਠੰਡਾ ਮੌਸਮ ਹੋਇਆ ਪਿਆ ਪੂਰਾ। ਆਪਾਂ ਸੋਚਿਆ ਕਿ ਚਲੋ ਆਪਾਂ, ਮੌਸਮ ਵੀ ਵਧੀਆ ਹੋਇਆ, ਕਿ ਚਲੋ ਆਪਾਂ ਜਾ ਆਈਏ, ਥੋੜਾ ਟਾਈਮ ਘੁੰਮ ਆਵਾਂਗੇ। ਚੱਲਦੇ ਹਾਂ ਹੁਣ ਆਪਾਂ। ਮੰਮੀ ਗਏ ਹੋਏ ਨੇ ਨਹਾਉਣ, ਮਿਸਟਰ ਨੇ ਜਾਣਾ ਹਲੇ, ਫਿਰ ਰੈਡੀ ਹੋ ਕੇ ਜਾਂਦੇ ਆਂਗੇ। ਮੀਂਹ ਨਾਲ ਸਾਰੇ ਨਿੰਬੂ ਪੱਕ ਗਏ, ਪੱਕ ਪੱਕ ਕੇ ਨੀਚੇ ਗਿਰੀ ਜਾਂਦੇ ਨੇਗੇ, ਵਿੱਚ ਵਿੱਚ ਖਰਾਬ ਹੋਈ ਜਾਂਦੇ ਨੇ। ਪਤਾ ਵੀ ਨਹੀਂ ਲੱਗਦਾ ਹੈਗਾ, ਨੀਚੋਂ ਚੱਕੇ ਨਹੀਂ ਜਾਂਦੇ ਹੈਗੇ ਕਿਉਂਕਿ ਫੈਲਿਆ ਬਹੁਤ ਪਿਆ। ਫਲੀਆਂ ਤਾਂ ਆਪਾਂ ਦਿੱਤੀਆਂ ਪੱਟ ਕਿਉਂਕਿ ਲੱਗਣੋਂ ਹਟ ਗਈਆਂ ਸੀਗੀਆਂ। ਇੱਧਰ ਮੱਝਾਂ ਦਾ ਦਲੀਆ ਰੱਖਿਆ ਹੋਇਆ। ਪਹਿਲਾਂ ਗੰਡੋਏ ਬਹੁਤ ਫਿਰਦੇ ਸੀ ਇੱਥੇ, ਹੁਣ ਨਹੀਂ ਦਿਖ ਰਿਹਾ ਹੈਗਾ ਕੋਈ ਵੀ, ਪਤਾ ਨਹੀਂ ਕਿੱਧਰ ਨੂੰ ਲੰਘ ਗਏ। ਪਹਿਲਾਂ ਬਹੁਤ ਫਿਰਦੇ ਸੀਗੇ ਸਵੇਰੇ ਸਵੇਰੇ। ਸਫਾਈਆਂ ਤਾਂ ਆਪਣੀਆਂ ਹੋਈਆਂ ਪਈਆਂ ਸਾਰੀਆਂ, ਮੰਮੀ ਨੇ ਕਰਤੀਆਂ ਸੀ। ਮੰਮੀ ਕਰ ਰਹੀ ਹੈ ਕੱਪੜੇ ਪ੍ਰੈਸ, ਨਾਲ ਨਾਲ ਕਰ ਰਹੀ ਹੈ ਗੱਲ, ਬ੍ਰਦਰ ਦਾ ਫੋਨ ਆਇਆ ਹੋਇਆ। ਮੈਂ ਹੁਣ ਚੱਲੀ ਆ ਨਹਾਉਣ, ਆਪਾਂ ਰੈਡੀ ਹੋ ਜਾਈਏ, ਫਿਰ ਚੱਲਦੇ ਆਂਗੇ ਆਪਾਂ। ਫਾਈਨਲੀ ਹੋ ਗਿਆ ਹੁਣ ਆਪਾਂ ਰੈਡੀ, ਹੁਣ ਜਾਣ ਦੀਆਂ ਤਿਆਰੀਆਂ ਨੇ, ਸਾਰੇ ਜਣੇ ਤਿਆਰ ਹੋ ਗਏ ਨੇ। ਮਿਸਟਰ ਲੱਗੇ ਨੇ ਗੱਡੀ ਕੱਢਣ। ਗੇਟ ਖੋਲ ਦੇਵਾਂ ਹੁਣ ਮੈਂ। ਮਿਸਟਰ ਲੱਗੇ ਹੋਏ ਨੇ ਗੱਡੀ ਕੱਢਣ ਹੁਣ। ਮੌਸਮ ਵੀ ਬਹੁਤ ਘੈਂਟ ਹੋਇਆ ਹੋਇਆ। ਕੋਕੋ ਬਾਏ। ਆ ਰਹੇ ਹਾਂ, ਠੀਕ ਆ, ਆਪਾਂ ਜਾ ਕੇ। Bye cocoa. ਲੋ ਜੀ, ਜਾ ਰਹੇ ਹੁਣ ਆਪਾਂ, ਤੁਹਾਨੂੰ ਜਾ ਕੇ ਮਿਲਦੇ ਆ ਰਸਤੇ 'ਚ। ਮੀਂਹ ਵਾਲਾ ਮੌਸਮ ਦਿਖਾਉਂਦੇ ਆ ਕਿੱਦਾਂ ਦਾ ਹੋਇਆ ਹੋਇਆ।
ਗੁਰਦੁਆਰੇ ਮੱਥਾ ਟੇਕਣ ਚੱਲੇ ਹਾਂ ਅਸੀਂ ਬਈ।
ਹਲੇ ਇੰਨੀ ਟ੍ਰੈਫਿਕ ਨਹੀਂ ਹੈਗੀ ਹਨਾ ਬਾਜ਼ਾਰ 'ਚ, ਥੋੜੀ ਹੋਈ ਆ ਕਿਉਂਕਿ ਹਲੇ ਸਵੇਰ ਦਾ ਟਾਈਮ ਆ।
ਦੇਖੀਏ ਕਿੰਨੀ ਸਜਾਵਟ ਆ।
ਝੂਮਰ।
ਇਹ ਝਾੜੂ ਫਲੂਸ ਵੇਚਣ ਵਾਸਤੇ ਹੋਣਾ।
ਝੂਮਰ ਤੇ ਬੀਬੀ ਉਹ ਮਹਿੰਗੇ। ਉਹ ਝੂਮਰ ਨਹੀਂ ਹੁੰਦੇ ਕੋਠੀਆਂ 'ਚ ਲਾਉਣ ਵਾਲੇ?
ਹਾਂ।
ਉਹ ਸੀਗੇ।
ਇਹ ਆਪਾਂ ਵੀ ਲੁੱਪੀ ਚ ਲਵਾਵਾਂਗੇ ਕੱਲ।
ਭਰੀ ਜਾਂਦੀ
ਨਹਿਰ ਭਰੀ ਜਾ ਰਹੀ ਹੈ ਫੁੱਲ। ਮੀਂਹ ਪੈ ਕੇ ਹਟਿਆ ਨਾ ਤਾਂ ਕਰਕੇ। ਆਹ ਪਤਾ ਨਹੀਂ ਕੀ ਚੀਜ਼ ਬਣਾਈ ਹੋਈ ਹੈ, ਇਹ ਵੀ ਨਹਿਰ 'ਚ ਪਾਣੀ ਛੱਡਿਆ ਹੋਇਆ ਹੈ ਵਿੱਚ।
ਇਹ ਨਹਿਰ ਪੱਟੀ ਦੀ ਪਾਣੀ ਛੱਡਣ ਨੂੰ। ਫਿਰ ਇਹ
ਛੱਡਿਆ ਹੈ ਨਹੀਂ, ਬੰਦ ਕਰਤਾ ਸੀ।
ਛੱਡਣ ਨਹੀਂ ਦਿੱਤਾ।
ਬਹੁਤ ਤੇਜ਼ ਪਾਣੀ ਜਾ ਰਿਹਾ ਹਨਾ।
ਇਹ ਨਹਿਰ ਚੋਂ ਪਾਣੀ ਕੱਢਿਆ।
ਤੇਜ਼ ਹੀ ਜਾਂਦਾ ਹੁੰਦਾ ਪਾਣੀ।
ਇਹ ਰਾਤ ਹੀ ਆਇਆ ਪਾਣੀ।
ਮੀਂਹ ਕਰਕੇ ਆ। ਹਾਂ, ਰਾਤ ਆਇਆ ਇਹ, ਪਹਿਲਾਂ ਹੈ ਨਹੀਂ ਸੀ ਨਹਿਰਾਂ 'ਚ ਇੰਨਾ ਪਾਣੀ।
ਉੱਧਰ ਮੀਂਹ ਜ਼ਿਆਦਾ ਪੈ ਗਿਆ ਨਾ। ਇੱਧਰ ਪਾਣੀ ਖੜਾ ਨਾ। ਸੜਕ ਤੇ ਮੀਂਹ ਸਾਰੇ ਕਿਤੇ ਆਏ ਰਾਤ।
ਇਹਨਾਂ ਦੀ ਸਿਹਤ ਬਹੁਤ ਤਕੜੀ ਹੈ ਯਾਰ, ਹਨਾ?
ਹਾਂ।
ਬੜੇ ਤਕੜੇ ਆ।
ਉਹ ਖਾਂਦੇ ਨਹੀਂ ਫਿਰ ਉਰੇ ਫਲ ਫਰੂਟ ਇਹ।
ਨਹੀਂ ਤਾਂ ਸੁੱਕੇ ਸੁੱਕੇ ਜਿਹੇ ਹੁੰਦੇ ਕਈ ਥਾਂ ਤੇ।
ਆਹ ਕੀ ਟਰਾਲਾ ਜਿਹਾ ਲਾ ਕੇ।
ਅੰਦਰ ਜਾ।
ਮੀਂਹ ਆ ਗਿਆ, ਪਰ ਥੋੜਾ ਹੀ ਹੈ, ਇੰਨਾ ਜ਼ਿਆਦਾ ਤਾਂ ਨਹੀਂ ਹੈਗਾ। ਬਾਰਿਸ਼ ਹੋਣ ਲੱਗ ਗਈ, ਬਾਰਿਸ਼ ਵਾਲਾ ਮੌਸਮ ਹੋਇਆ ਪਿਆ।
ਆਹ ਸਰੋਵਰ ਸਾਹਿਬ ਬਣਿਆ ਹੋਇਆ ਗੁਰਦੁਆਰਾ ਗੜੀ ਸਾਹਿਬ ਜੀ ਦਾ ਜੀ। ਗੁਰਦੁਆਰੇ ਪਹੁੰਚ ਗਏ ਅਸੀਂ। ਉਹ ਸਾਹਮਣੇ ਮੀਂਹ ਬਹੁਤ ਪੈ ਰਿਹਾ, ਬੱਦਲ ਦੇਖੋ ਕਿੰਨਾ। ਗੁਰਦੁਆਰੇ ਦੇ ਕਾਰ ਸੇਵਾ ਚੱਲ ਰਹੀ ਹੈ। ਨਵਾਂ ਗੁਰਦੁਆਰਾ ਉਸਾਰ ਰਹੇ ਨੇ, ਬਹੁਤ ਹੀ ਸੋਹਣਾ ਗੁਰਦੁਆਰਾ ਬਣਾ ਰਹੇ ਨੇ। ਆਹ ਬਹੁਤ ਵੱਡਾ ਸਰੋਵਰ ਬਣਿਆ ਹੋਇਆ ਗੁਰੂ ਘਰ ਦਾ।
ਬੱਦਲ ਮੀਂਹ ਬਹੁਤ ਆ ਉਧਰ ਹਨਾ, ਦੇਖ ਕਿੰਨਾ ਮੀਂਹ ਆ ਉਧਰ। ਫਿਰ ਬਾਅਦ ਚ ਹੁਣ ਅੰਦਰ ਦਾ ਵੀਡੀਓ ਬਣਾਉਣੀ ਨਹੀਂ ਗੀ, ਬਾਹਰ ਤੁਹਾਨੂੰ ਆ ਕੇ ਦਿਖਾਉਂਦੇ ਆ ਗੁਰਦੁਆਰਾ ਬਾਕੀ। ਲਓ ਜੀ, ਗੁਰਦੁਆਰੇ ਆਏ ਸੀਗੇ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ, ਨਵਾਂ ਬਣਾ ਰਹੇ ਨੇ ਹਜੇ ਉੱਧਰ, ਉੱਧਰ ਸ਼ਿਫਟ ਹੋਣ ਕਰਨਗੇ ਫਿਰ ਬਾਬਾ ਜੀ ਨੂੰ। ਲੰਗਰ ਦਾ ਦੇਖਣ ਚੱਲੇ ਆ ਵੀ ਲੰਗਰ ਚੱਲ ਰਿਹਾ ਕਿ ਨਹੀਂ ਹਜੇ। ਤੇ ਜਾਣਾ ਸੁਬਾਹ ਸੁਬਾਹ ਸਵੇਰੇ ਸਵੇਰੇ ਆ ਬਾਬਾ ਜੀ ਦਾ ਉਹ ਚੱਲ ਰਿਹਾ ਕਾਰ। ਗੁਰਦੁਆਰਾ ਨਵਾਂ ਬਣ ਰਿਹਾ, ਬਹੁਤ ਸੋਹਣਾ ਗੁਰਦੁਆਰਾ ਬਣ ਰਿਹਾ, ਪਾਤਸ਼ਾਹੀ ਨੌਵੀਂ ਗੜੀ ਸਾਹਿਬ। ਹਾਂ, ਦੇਖੋ ਇਹ ਲੰਗਰ ਛਕਣ ਲੱਗੇ ਆ, ਗੁਰਦੁਆਰੇ ਆਏ ਸੀਗੇ, ਸੰਗਤ ਲੰਗਰ ਛਕ ਰਹੀ ਆ। ਬੇਬੇ ਵੀ ਲੰਗਰ ਛਕ ਰਹੀ ਆ। ਲੰਗਰ ਛਕਦੇ ਆ, ਫਿਰ ਮਿਲਦੇ ਆ ਬਾਅਦ ਚ ਬਾਹਰ। ਲਓ ਜੀ, ਅਸੀਂ ਪ੍ਰਸ਼ਾਦਾ ਲਿਆ ਛਕ, ਹੁਣ ਚੱਲੇ ਆ ਘਰ ਨੂੰ। ਆ ਪਿੱਛੇ ਚੱਲ ਰਿਹਾ ਕੰਮ ਗੁਰਦੁਆਰਾ ਸਾਹਿਬ ਜੀ ਦਾ। ਇਹ ਘਰ ਨੂੰ ਚੱਲੇ ਆ ਹੁਣ। ਪ੍ਰਸ਼ਾਦਾ ਛਕ ਲਿਆ, ਮੱਥਾ ਟੇਕ ਲਿਆ। ਬਹੁਤ ਸੋਹਣਾ ਗੁਰਦੁਆਰਾ ਬਣ ਰਿਹਾ, ਗੁਰੂ ਘਰ ਬਣ ਰਿਹਾ। ਸੰਗਤਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਦਿਖਾਉਂਦੇ ਆ ਸੰਗਤਾਂ ਲੱਗੀਆਂ ਹੋਈਆਂ ਸੇਵਾ ਕਰਨ। ਦੇਖੋ ਆ ਸੰਗਤ ਲੱਗੀ ਹੈ ਸੇਵਾ ਕਰਨ। ਆ ਸਾਰੀਆਂ ਮਾਤਾਵਾਂ ਲੱਗੀਆਂ ਹੋਈਆਂ, ਉੱਧਰੋਂ ਲੱਗੇ ਹੋਏ ਨੇ ਬਜ਼ੁਰਗ ਲੱਗੇ ਹੋਏ ਨੇ। ਬਹੁਤ ਸੋਹਣਾ ਗੁਰਦੁਆਰਾ। ਚਲੋ ਚੱਲਦੇ ਹਾਂ ਹੁਣ ਬਸ। ਇੱਧਰੋਂ ਮੀਂਹ ਦਾ ਮੌਸਮ ਹੋਇਆ ਪਿਆ ਪੂਰਾ, ਅੱਜ ਠੰਡਾ ਮੌਸਮ ਅੱਜ। ਲਓ ਜੀ, ਚੱਲੇ ਹਾਂ ਅਸੀਂ ਹੁਣ ਆਪਦੀ ਗੱਡੀ ਵੱਲ। ਦੁਕਾਨਾਂ ਲੱਗੀਆਂ ਹੋਈਆਂ, ਇੱਥੋਂ ਤੁਸੀਂ ਸਮਾਨ ਵੀ ਲੈ ਸਕਦੇ ਹੋ ਕੁਛ ਵੀ, ਰੁਮਾਲਾਂ ਹੋ ਗਈਆਂ, ਕੜੇ ਹੋ ਗਏ, ਪਰਸ ਵਗੈਰਾ ਸਾਰਾ ਕੁਛ। ਪਰਸ ਦੇ ਨਾਂ ਤੇ ਕੀ ਹੋ ਗਿਆ? ਤੂੰ ਹੱਸੀ ਕਾਹਤੋਂ? ਤੇਰੇ ਕੋਲ ਤਾਂ ਬਹੁਤ ਪਰਸ ਪਏ ਆ, ਤੂੰ ਨਾ ਲਈ।
ਮੈਂ ਕਿਹਾ ਫਿਰ ਦਵਾ ਦੋ ਮੈਨੂੰ।
ਆਹੋ, ਉਹ ਖੜੀ ਆ ਆਪਣੀ ਗੱਡੀ।
ਚਲੋ ਭਾਈ।
ਲੋ ਜੀ, ਹੁਣ ਆਪਾਂ ਚੱਲੇ ਆ ਘਰੇ, ਮੱਥਾ ਟੇਕ ਲਿਆ ਸੀ, ਲੰਗਰ ਖਾ ਲਿਆ ਸੀ।
ਵਾਹਿਗੁਰੂ।
ਹੁਣ ਘਰੇ ਜਾ ਕੇ ਆਪਾਂ ਇੱਕ ਕੰਮ ਕਰਨਾ, ਸੌਣ ਦਾ।
ਮੈਂ ਤਾਂ ਪੱਠੇ ਲਿਆਉਣੇ ਜਾ ਕੇ ਹਜੇ।
ਇਹਨਾਂ ਨੇ ਪੱਠੇ ਲੈ ਕੇ ਆਉਣੇ ਨੇ। ਚੱਲ ਪੱਠੇ ਲੈ ਕੇ ਆ ਕੇ ਤਾਂ ਸੋਈ ਜਾਣਾ। ਇੰਨਾ ਸ਼ੁਕਰ ਕਿ ਮੀਂਹ ਨਹੀਂ ਆਇਆ ਉੱਥੇ, ਪਰ ਮੀਂਹ ਵਾਲਾ ਮੌਸਮ ਪੂਰਾ ਹੋਇਆ ਹੋਇਆ, ਬੱਦਲ ਪੂਰਾ ਆ ਗਿਆ ਸੀਗਾ। ਮੱਥਾ ਟੇਕ ਲਿਆ ਆਪਾਂ ਮੀਂਹ ਤੋਂ ਪਹਿਲਾਂ ਪਹਿਲਾਂ।
ਹੋਰ ਬੱਦਲ ਤਾਂ ਬਹੁਤ ਬਣਿਆ।
ਬਹੁਤ ਖੱਡੇ ਨੇ ਯਾਰ ਗੱਡੀ 'ਚ।
ਗੱਡੀ 'ਚ ਨਹੀਂ, ਸੜਕ ਤੇ।
ਖੱਡੇ 'ਚ, ਖੱਡੇ ਗਏ ਸੜਕ ਤੇ, ਗੱਡੀ 'ਚ ਖੱਡੇ।
ਕਹਿੰਦੇ ਗੱਡੀ 'ਚ।
ਖੜਕਣਾ ਹੈ ਵੀ ਗੱਡੀ ਖੜਕਦੀ ਹੈ ਜ਼ਿਆਦਾ ਖੱਡਿਆਂ 'ਚ।
ਖੱਡੇ ਨੇ, ਸੜਕ ਤੇ ਖੱਡੇ ਨੇ, ਟੁੱਟੀ ਪਈ ਆ ਸੜਕ।
ਆ ਜ਼ਮੀਨਾਂ ਕਿੰਨੀਆਂ ਨੀਵੀਆਂ ਨੇ ਹਨਾ। ਸੜਕ ਉੱਚੀ ਚੱਕੀ ਹੋਈ ਆ। ਆਹ ਇਹਨੇ ਚੌਲ ਪਵਾ ਲਿਓ।
ਮੈਂ ਕਿਹਾ ਕਿਤੇ ਨਮਕੀਨ
ਵਿੱਚ ਨਮਕੀਨ ਵੀ ਤੇ ਵਿੱਚ ਮਿੱਠੇ ਵੀ।
ਹਾਂ, ਮਿਕਸ ਜੇ ਸੀ।
ਲੂਣ ਪਾਇਆ।
ਪਰ ਇਹਨਾਂ ਨੂੰ ਨਾ ਮਤਲਬ ਨਮਕੀਨ ਬਣਾਉਣੇ ਚਾਹੀਦੇ ਨੇ ਫਿੱਕੇ ਵੀ, ਜਿਵੇਂ ਦਾਲ ਦੂਲ ਚੱਲਦੀ ਹੈ ਨਾ, ਖਾ ਲੈਂਦਾ।
ਪੁੱਛ ਲਵੇ ਨਾ ਉੱਥੇ ਵੀ ਤੁਸੀਂ ਵੀ ਬਾਬਾ ਜੀ ਮਿੱਠੇ ਚੌਲ ਨੇ ਜਾਂ ਦੂਜੇ ਨੇ ਇਹ, ਉਹ ਫਿਰ ਪੁੱਛ ਲੈ, ਦੱਸ ਦੇਣਗੇ ਨਾ, ਫਿਰ ਪਵਾਵੇ ਉਹ ਹਿਸਾਬ ਨਾਲ ਪਵਾਵੇ।
ਆੜੀ ਉਹ ਦਾਖ ਮੈਨੂੰ ਤਾਂ ਐਂ ਲੱਗਿਆ ਜਿਵੇਂ ਟਮਾਟਰ ਹੈ।
ਕਹਿੰਦਾ ਟਮਾਟਰ ਹੀ ਦਿਖਦੇ ਨੇ ਸਾਰੇ ਪਾਸੇ। ਕਹਿੰਦੇ ਮੈਨੂੰ ਦਾਖ ਐ ਲੱਗੇ ਉਹ ਟਮਾਟਰ ਹੁੰਦੇ ਨੇ, ਦੱਸ। ਸਾਰੇ ਤਾਂ ਟਮਾਟਰਾਂ ਦੇ ਸੁਪਨੇ।
ਟਮਾਟਰ ਨਹੀਂ ਪਾਉਂਦੇ।
ਬਣਾ ਲਓ।
ਹਾਂ।
ਕਿੰਨੇ ਚਿਰ ਬਾਅਦ ਦੇਖਿਆ ਹੈ ਯਾਰ।
ਟੈਂਪੂ ਨਾ।
ਟੈਂਪੂ ਦੂਏ ਜ਼ਿਆਦੇ ਨੇ, ਘੱਟ ਨੇ। ਹੁਣ ਤਾਂ ਇੱਧਰ ਨਹੀਂ ਹੋ ਗਿਆ।
River view.
ਆ ਬਾਜ਼ਾਰ ਵਿੱਚ ਦੀ।
ਪੰਜਾਬੀ ਮਸਾਲਾ।
ਰਿਵਰ ਵਿਊ।
ਤੇ ਸਿੱਧਾ ਜਾਣਾ, ਸਿੱਧੇ ਵਗ ਚਲੋ ਭਾਈ, ਸਾਡੀ ਮਰਜ਼ੀ।
ਸਿੱਧਾ ਕੀ ਕਰਨਾ ਹੁਣ, ਐਡੀ ਦੂਰ ਤੇ ਗੇੜ ਪਾਵਾਂਗੇ।
ਕੀ ਚੀਜ਼?
ਤੇ ਕਿਉਂ ਤਾਂ ਇੱਧਰ ਨੂੰ ਲੰਘ ਜਾਂਗੇ।
ਸਿੱਧਾ ਹੀ ਚੱਲੋ।
ਚੱਲ ਵੜਦੇ ਆ। ਇੱਧਰ ਨੂੰ ਵੀ ਹੁਣ ਇੱਧਰੋਂ ਆਪਾਂ ਐ ਜਾਵਾਂਗੇ ਨਹੀਂ, ਉਹੀ ਆਪਾਂ ਉੱਥੋਂ ਐ ਜਾਣ ਦਾ, ਆਹ ਵਾਟ ਜਾਣਾ ਤੇ ਉਹ ਵਾਟ, ਗੱਲ ਤਾਂ ਉੱਥੇ ਹੀ ਆ ਜਾਂਦੀ ਆ।
ਆਹੋ।
ਚੱਲ।
ਇੰਨੀ ਵਾਟ ਕੱਟ ਜਾਂਦੀ ਹੈ ਸਗੋਂ ਆਪਣੀ ਨਹਿਰ।
ਚਲ ਬਾਬੇ ਕੋਲ।
ਇੱਧਰ ਤੇ
ਕੜੀ ਚਲ। ਉਹਦੇ ਬਾਂਦਰ ਗਏ ਫਿਰਦੇ ਹੁਣ।
ਹਾਂ, ਬਾਂਦਰ ਬੈਠੇ ਨੇ ਬਹੁਤ। ਆਹੋ, ਗੱਲ ਹੋਈ ਆ ਤੁਹਾਡੀ।
ਉਹ ਤਾਂ ਚੱਲ ਕੀ ਕਰੇ, ਲੋਡ ਵੀ ਬਹੁਤ ਆ ਵੀ ਹੁਣ।
ਇੱਥੇ ਆਪਾਂ ਗਣੇਸ਼ ਨੂੰ ਉਤਾਰਿਆ ਸੀ ਨਾ ਮੰਮੀ?
ਉਹਦੇ ਵਿੱਚ ਬੜੇ ਖੜੇ ਨੇ ਲੋਕ, ਨਹਾ ਰਹੇ ਨੇ, ਕੀ ਕਰ ਰਹੇ ਨੇ।
ਰੁਕਿਆ ਹੁਣ ਆਪਾਂ ਪੱਠੇ ਲੈਣ ਲਈ, ਆਪਾਂ ਸੋਚਿਆ ਚੱਲ ਗੱਡੀ 'ਚ ਧਰ ਕੇ ਲੈ ਜਾਵਾਂਗੇ, ਬਾਰ-ਬਾਰ ਆਉਣਾ ਔਖਾ ਹੋ ਜਾਂਦਾ ਫਿਰ। ਮੀਂਹ ਵਾਲਾ ਮੌਸਮ ਹੋਇਆ ਪਿਆ।
ਇਹ ਕਿਸੇ ਦੀ ਹੈ।
ਭਾਈ ਨਹੀਂ ਹੈਗਾ ਇੱਥੇ।
ਡੰਡੇ ਤਾਂ ਪਾਏ ਹੋਏ ਨੇ ਬਹੁਤ ਨੇ।
ਫਾਈਨਲੀ ਆ ਗਏ ਸੀਗੇ ਆਪਾਂ ਘਰ। ਘਰ ਆਉਂਦੇ ਹੀ ਕੱਪੜੇ ਚੇਂਜ ਕਰ ਲਏ ਕਿਉਂਕਿ ਇੰਨੀ ਜ਼ਿਆਦਾ ਗਰਮੀ ਆ, ਗਰਮੀ ਬਹੁਤ ਜ਼ਿਆਦਾ ਆ। ਤੇ ਮਿਸਟਰ ਚਲ ਗਏ ਉੱਧਰ ਕੱਪੜੇ ਚੇਂਜ ਕਰਕੇ, ਕਹਿੰਦੇ ਮੈਂ ਤਾਂ ਸੌਣ ਲੱਗਿਆ ਆ। ਫਿਰ ਪੱਠੇ ਵੀ ਆਪਾਂ ਆਉਂਦੇ ਆਉਂਦੇ ਲੈ ਆਏ ਸੀਗੇ, ਕੰਮ ਨਿਮੇੜਤਾ ਸੀਗਾ ਕਿਉਂਕਿ ਮੀਂਹ ਵਾਲਾ ਮੌਸਮ ਹੋਇਆ ਪਿਆ, ਮੀਂਹ ਦਾ ਨਹੀਂ ਪਤਾ ਕਦੋਂ ਵੀ ਮੀਂਹ ਆ ਸਕਦਾ। ਫਿਰ ਆਪਾਂ ਕਿਹਾ ਕਿ ਬਾਰ-ਬਾਰ ਜਾਣਾ ਔਖਾ ਹੋ ਜਾਂਦਾ ਆ, ਇਸ ਲਈ ਆਪਾਂ ਪੱਠੇ ਵੀ ਲੈ ਆਏ ਸੀ। ਚਲੋ ਮੱਥਾ ਵੀ ਵਧੀਆ ਟੇਕ ਲਿਆ, ਪ੍ਰਸ਼ਾਦਾ ਵੀ ਛਕ ਲਿਆ ਸੀਗਾ। ਜੇ ਮੀਂਹ ਆ ਜਾਂਦਾ ਫਿਰ ਔਖਾ ਬਹੁਤ ਹੋ ਜਾਂਦਾ, ਮੀਂਹ ਨਹੀਂ ਆਇਆ ਸੀਗਾ। ਹੁਣ ਰੈਸਟ ਕਰ ਲਈਏ ਬਸ ਥੋੜ੍ਹਾ ਟਾਈਮ, ਸੋ ਜਾਈਏ ਆਪਾਂ। ਲਾਈਟ ਨੇ ਤਾਂ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਨਾ, ਬਹੁਤ ਜ਼ਿਆਦਾ। ਕੱਲ੍ਹ ਵੀ ਨਹੀਂ ਸਾਰਾ ਦਿਨ ਲਾਈਟ ਆਈ ਹੈਗੀ, ਰਾਤ ਆਈ ਸੀਗੀ 10 ਵਜੇ, ਉਹ ਵੀ ਫਿਰ 2 ਵਜੇ ਮੀਂਹ ਆ ਗਿਆ ਸੀ, ਚਲ ਗਈ ਸੀ ਲਾਈਟ। ਹੁਣ ਵੀ ਆਪਾਂ ਕਿਹਾ ਕਿ ਆਪਾਂ ਚੱਲ ਥੋੜ੍ਹਾ ਟਾਈਮ ਸੌਂਦੇ ਆਂਗੇ, ਹੁਣ ਦੇਖਿਆ ਤਾਂ ਹੁਣ ਲਾਈਟ ਹੀ ਨਹੀਂ ਹੈਗੀ। ਕੁਛ ਬਾਰਿਸ਼ ਹੋ ਰਹੀ ਹੈਗੀ, ਕੁਛ ਬਸ ਐਦਾਂ ਹੀ ਖਰਾਬ ਖਰੂਬ ਹੋ ਜਾਂਦੀ ਹੈ, ਫਿਰ ਛੇਤੀ ਨਹੀਂ ਆਉਂਦੀ ਹੈਗੀ ਲਾਈਟ। ਔਖਾ ਹੋਇਆ ਪਿਆ ਬਹੁਤ ਜ਼ਿਆਦਾ ਲਾਈਟ ਨਾਲ। ਲੋ ਜੀ, ਸੋ ਕੇ ਆਪਾਂ ਉੱਠ ਗਏ ਸੀਗੇ, ਟਾਈਮ ਵੀ ਬਹੁਤ ਹੋ ਗਿਆ, 5:30 ਹੋ ਗਏ ਨੇਗੇ। ਹੁਣ ਮੈਂ ਬਣਾ ਲਵਾਂ ਸਬਜ਼ੀ, ਸਬਜ਼ੀ ਨੂੰ ਤੜਕਾ ਲਾ ਦੇਵਾਂ। ਅੱਜ ਆਪਾਂ ਬਣਾਉਣੀ ਆ ਗੋਭੀ, ਮਿਸਟਰ ਹੁਣੀ ਲੈ ਕੇ ਆਏ ਨੇ ਬਾਜ਼ਾਰ ਚੋਂ। ਹੁਣ ਬਣਾਉਣ ਲੱਗੇ ਹਾਂ ਆਪਾਂ ਸਬਜ਼ੀ, ਗੋਭੀ ਬਣਾਉਣੀ ਆ ਅੱਜ। ਕੱਟ ਲਈ ਆ, ਪਿਆਜ਼ ਤੇ ਲਸਣ ਰਹਿ ਗਿਆ, ਗੋਭੀ ਤਲ ਕੇ ਬਣਾਉਣੀ ਹੈਗੀ। ਮੰਦਰ ਵਿੱਚ ਜੋਤ ਵੀ ਲਾਤੀ ਆ। ਟਾਈਮ ਵੀ 6 ਵੱਜ ਗਏ ਨੇ। ਟਮਾਟਰ ਲੈ ਲਵਾਂ ਫਰਿੱਜ ਚੋਂ ਮੈਂ, ਦੋ ਟਮਾਟਰ ਲੈ ਲਏ। ਮਿਲਦੇ ਤੁਹਾਨੂੰ ਆਪਾਂ ਬਾਅਦ ਵਿੱਚ ਸਬਜ਼ੀ ਬਣਾ ਕੇ। ਗੋਭੀ ਫਰਾਈ ਹੋ ਰਹੀ ਆ, ਸਮਾਨ ਸਾਰਾ ਮੈਂਨੇ ਕੱਟ ਲਿਆ, ਪਿਆਜ਼, ਇੱਧਰ ਲਸਣ ਦਾ ਪੇਸਟ, ਆਲੂ। ਫਿਰ ਆਲੂ ਫਰਾਈ ਕਰ ਲੈਣੇ ਆ ਉਸ ਤੋਂ ਬਾਅਦ ਵਿੱਚ। ਫਰਾਈ ਹੋ ਗਈ ਆਪਣੀ, ਹੁਣ ਆਲੂ ਫਰਾਈ ਹੋ ਰਹੇ ਨੇਗੇ। ਬਸ ਹੁਣ ਤੜਕਾ ਲਗਾ ਦੇਣਾ ਫਿਰ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਬਾਹਰ ਵੀ, ਮੌਸਮ ਪਹਿਲਾਂ ਠੰਡਾ ਸੀ, ਹੁਣ ਗਰਮੈਸ਼ ਹੋ ਗਈ। ਇੱਧਰ ਮੈਂ ਪੀ ਰਹੀ ਹਾਂ ਕੋਕ ਦੇ ਵਿੱਚ ਫੈਂਟਾ ਮਿਕਸ ਕਰਕੇ। ਸਾਰੇ ਜਣੇ ਦੱਸਿਓ ਕਮੈਂਟ ਵਿੱਚ ਕਿਹਨੇ ਕਿਹਨੇ ਪੀਤਾ ਹੋਇਆ। ਟੇਸਟ ਬਹੁਤ ਵਧੀਆ ਆ ਜਾਂਦਾ ਇਹਦਾ। ਪੀ ਲਓ ਸਾਰੇ ਜਣੇ।
ਲੋ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਆ। ਟਾਈਮ ਵੀ ਵੱਜ ਗਏ ਨੇ 7:30। ਬਸ ਆਪਾਂ 8:30 ਵਜੇ ਰੋਟੀ ਖਾ ਲੈਣੀ ਹੈਗੀ। ਬਾਹਰ ਵੀ ਹਨੇਰਾ ਹੋ ਗਿਆ। ਹੁਣ ਥੋੜਾ ਮੌਸਮ ਸਹੀ ਹੋਇਆ, ਪਹਿਲਾਂ ਤਾਂ ਦੁਪਹਿਰ ਜਿਹੇ ਨੂੰ ਤਾਂ ਬਾਹਲਾ ਜ਼ਿਆਦਾ ਹੀ ਗੁੰਮ ਹੋ ਗਿਆ ਸੀਗਾ, ਬਹੁਤ ਜ਼ਿਆਦਾ।